ਸਰ, 12 ਜਿਹੜੀ ਈਆਰਵੀ ਗੱਡੀਆਂ ਉਹਨਾਂ ਤੇ ਵੀ ਅਸੀਂ ਸਰ ਕੈਮਰੇ ਲਗਾਏ ਨੇ, ਪੂਰਾ ਰਿਸਪੌਂਸ ਟਾਈਮ।
Now we are going to install
ਦੋ ਕੈਮਰੇ ਸਰ ਹੋਰ ਲਾ ਰਹੇ ਹਾਂ। ਹਾਂਜੀ sir, we can software upgrade ਕਰਨਾ ਹੈ। ਜਿਹੜੀ ਸਰ ਪੀਸੀਆਰ ਮੋਟਰਸਾਈਕਲ ਹੈ, ਈਆਰਵੀ ਗੱਡੀਆਂ, ਸਰ ਜੀਪੀਐਸ ਮੋਨੀਟਰਿੰਗ,
How many
12 ERV।
ਮੈਂ ਡਿਊਟੀ ਕਰਦਾ ਸ਼ਿਫਟਾਂ 'ਚ ਹੋਣਗੇ ਕਿ ਮੋਨੀਟਰ
DC sir, DC sir.
ਅੱਗੇ ਲਈ ਕਿਵੇਂ ਈਆਰਵੀ ਵਹੀਕਲ ਨੂੰ ਤੁਸੀਂ ਵਾਇਰਲੈਸ
ਇਹ ਤੇ ਅਸੀਂ ਬਾਅਦ ਚ ਕਰਾਂਗੇ।
ਇਹਨਾਂ ਦਾ ਜਿਹੜਾ smart control room district administration ਵੱਲੋਂ ਜਿਹੜਾ ਇੱਥੇ ਬਣਾਇਆ ਗਿਆ ਹੈਗਾ, ਉਸ ਦੀ ਇਨੌਗਰੇਸ਼ਨ ਕੀਤੀ ਗਈ ਹੈ। ਸੋ ਟੋਟਲ ਇਸ ਦੇ ਵਿੱਚ 140 additional high tech surveillance cameras install ਕੀਤੇ ਗਏ ਹੈਗੇ ਮੋਗਾ ਸ਼ਹਿਰ, ਧਰਮਕੋਟ, ਬਾਘਾ ਪੁਰਾਣਾ ਤੇ ਨਿਹਾਲ ਸਿੰਘ ਵਾਲਾ ਸਬ ਡਿਵੀਜ਼ਨ ਚ। ਇਹਨਾਂ ਦੇ ਵਿੱਚ 33 ਜਿਹੜੇ ANPR, automatic number plate recognition cameras ਹੈਗੇ ਤੇ 107 ਜਿਹੜੇ ਬੁਲਟ ਕੈਮਰਾਜ਼ ਹੈਗੇ। ਇਹ ਮਾਡਰਨ AI based technology ਹੈਗੀ। ਜਿਵੇਂ ਜਿਸ ਤਰ੍ਹਾਂ ਦੇ ਕੈਮਰੇ ਮੋਹਾਲੀ ਦੇ ਵਿੱਚ ਲਾਏ ਗਏ ਸੀਗੇ, ਉਸੇ ਤਰ੍ਹਾਂ ਦੇ ਕੈਮਰੇ ਇੱਥੇ ਇੰਸਟਾਲ ਕੀਤੇ ਗਏ ਹੈਗੇ। ਤੇ ਚਾਰ ਜਿਹੜੇ ਇੰਟਰ ਡਿਸਟ੍ਰਿਕਟ ਨਾਕਾ ਪੁਆਇੰਟਸ ਹੈਗੇ, ਦਾਰਾਪੁਰ, ਕਮਾਲਕੇ, ਹਿੰਮਤਪੁਰਾ ਅਤੇ ਚੁਹਾਰਚੱਕ ਵੀ ਇਹਨਾਂ ਨਾਲ ਕਨੈਕਟਡ ਹੈਗੇ। ਸੋ ਅੱਗੇ ਡਿਸਟ੍ਰਿਕਟ ਪੁਲਿਸ ਦੀ ਪਲੈਨਿੰਗ ਹੈਗੀ ਕਿ 100 ਕੈਮਰੇ ਹੋਰ ਡਿਪਟੀ ਕਮਿਸ਼ਨਰ ਸਾਹਿਬ ਦੇ ਸਪੋਰਟ ਨਾਲ ਇੰਸਟਾਲ ਕੀਤੇ ਜਾਣਗੇ।
ਤੇ ਇਸ ਦੇ ਵਿੱਚ ਲਾਈਵ ਲੋਕੇਸ਼ਨ ਟਰੈਕਿੰਗ, ਪੀਸੀਆਰ ਤੇ ਜਿਹੜੀ ਈਵੀਆਰ ਗੱਡੀਆਂ ਦੀ ਵੀ ਹੋ ਰਹੀ ਹੈਗੀ, ਉਹਨਾਂ ਤੇ ਵੀ ਕੈਮਰੇ ਮਾਊਂਟ ਕੀਤੇ ਗਏ ਹੈਗੇ। 12 ਜਿਹੜੀ ਈਵੀਆਰ ਗੱਡੀਆਂ ਤੇ 12 ਪੀਟੀਜ਼ੈਡ ਕੈਮਰੇ, 12 ਡੈਸ਼ਬੋਰਡ ਕੈਮਰੇ ਤੇ ਜੀਪੀਐਸ ਟਰੈਕਰਸ ਲਾਈਵ ਲੋਕੇਸ਼ਨ ਲਈ ਕੀਤੇ ਗਏ ਹੈਗੇ। 28 ਜਿਹੜੇ ਮੋਟਰਸਾਈਕਲਸ ਹੈਗੇ ਜਿਹੜੇ ਪੀਸੀਆਰ ਦੇ, ਉਹਨਾਂ ਤੇ ਵੀ ਫਿੱਟ ਕੀਤੇ ਗਏ। 20 ਮੋਟਰਸਾਈਕਲ ਤੇ 8 ਐਕਟਿਵਾ, ਉਹਨਾਂ ਤੇ ਵੀ ਜਿਹੜਾ ਹੈਗਾ ਜੀਪੀਐਸ ਜਿਹੜਾ ਫਿੱਟ ਕੀਤਾ ਗਿਆ ਹੈਗਾ। ਇਸ ਦੇ ਕੁਝ ਫੀਚਰਸ ਹੈਗੇ ਜਿਹੜਾ ਸਮਾਰਟ ਕੰਟਰੋਲ ਰੂਮ ਹੈਗਾ, ਇੱਕ ਤੇ ਵਹੀਕਲ ਆਇਡੈਂਟੀਫਿਕੇਸ਼ਨ ਤੇ ਟਰੈਕਿੰਗ ਸੰਭਵ ਹੈਗੀ। ਇੱਕ ਸਾਲ ਦਾ ਡੇਟਾਬੇਸ ਹੈ, ਮਤਲਬ ਜਿਹੜਾ ਇੱਥੇ ਜਿਹੜੀ ਇਮੇਜ ਜਿਹੜੇ ਕੈਪਚਰ ਹੁੰਦੇ ਆ, ਜਿਹੜੇ ਵੀਡੀਓਜ਼, ਉਹ ਇੱਕ ਸਾਲ ਤੱਕ ਸਾਡੇ ਡੇਟਾਬੇਸ ਵਿੱਚ ਰਹਿਣਗੇ। 24x7, 24/7 live surveillance ਤੇ ਲਾਈਵ ਫੀਡ ਹੈਗੀ। ਫੇਸ਼ੀਅਲ ਰੈਕੋਗਨੀਸ਼ਨ ਟੈਕਨੋਲੋਜੀ ਹੈਗੀ, ਤੋਂ ਇਸ ਤੋਂ ਜਿਹੜੇ ਐਬਸਕੌਂਡਿੰਗ ਕ੍ਰਿਮੀਨਲਸ ਹੈਗੇ, ਜੇ ਉਹਨਾਂ ਦੀ ਫੋਟੋ ਕੈਪਚਰ ਹੋ ਗਈ, ਉਹ ਕੰਪੇਅਰ ਕੀਤੇ ਜਾ ਸਕਦੇ ਹੈ। ਕਿਤੇ ਕਿਤੇ ਵੀ ਵਾਰਦਾਤ ਦੇ ਵਿੱਚ ਕੋਈ ਵਾਂਟਡ ਹੈ ਤੇ ਉਸ ਨੂੰ ਕੰਪੇਅਰ ਕੀਤਾ ਜਾ ਸਕਦਾ ਹੈ। ANPR technology ਨੂੰ ਅਸੀਂ ਫਿਊਚਰ ਦੇ ਵਿੱਚ, ਤੇ ਮੈਂ I was joking with SSP ਸਾਹਿਬ, ਮੈਂ ਕਿਹਾ ਜੀ ਹੁਣ ਈ ਚਲਾਨਿੰਗ ਸ਼ੁਰੂ ਕਰੋ, ਜਿਵੇਂ ਮੋਹਾਲੀ ਸ਼ੁਰੂ ਕੀਤੀ ਹੈ। ਸੋ ਈ ਚਲਾਨਿੰਗ ਵੀ ਸ਼ੁਰੂ ਕਰਨਗੇ ਜੀ। ਤੇ ਇਸ ਤੋਂ ਜਿਹੜੀ ਵਾਰਦਾਤਾਂ ਜਿਵੇਂ ਹੈਗੀਆਂ theft, robbery, other heinous crime, ਉਸ ਤੇ ਜਿਹੜਾ ਹੈਗਾ ਅੰਕੁਸ਼ ਲਾਉਣ ਤੇ ਸਾਨੂੰ ਕਾਫੀ ਮਦਦ ਮਿਲੂਗੀ ਜੀ।
ਸਰ, ਨੋ ਡਾਊਟ ਪੁਲਿਸ ਅੱਛਾ ਕੰਮ ਕਰ ਰਹੀ ਹੈ, ਡਰੱਗਸ ਤੇ ਵੀ ਕਰ ਰਹੀ ਹੈ, ਸਭ ਕੁਛ ਕਰ ਰਹੀ ਹੈ, ਬਟ ਐਸਐਸਪੀ ਸਾਹਿਬ ਨੇ ਸਾਡੇ ਮੋਗੇ ਵਿੱਚ ਕਾਫੀ ਹੈਵੀ ਕੁਆਂਟੀਟੀ ਦੇ ਵਿੱਚ ਡਰੱਗਸ ਫੜੀ ਹੈ। ਉਹਦੇ ਨਾਲ ਕਾਫੀ ਲੋਕਾਂ ਨੂੰ ਪਤਾ ਲੱਗਾ ਵੀ ਇੱਥੇ ਇਸ ਤਰ੍ਹਾਂ ਡਰੱਗਸ ਵਿਕ ਰਹੀ ਹੈ। ਪਰ ਕੰਮ ਨੂੰ ਪੁਲਿਸ ਅੱਛਾ ਕਰ ਰਹੀ ਹੈ ਔਰ ਜਿਹੜਾ ਡਰੱਗਸ ਦੇ ਕੇਸ ਵੀ ਵੱਧ ਰਹੇ ਆ ਜੀ, ਉਹ ਡਰੱਗਸ ਵੱਧ ਆ ਵੀ ਰਹੀ ਹੈ ਜੀ, ਤੇ ਉਹਦਾ ਕਾਰਨ ਕੀ ਜੀ? ਉਹਨੂੰ ਰੋਕ ਕਿਉਂ ਨਹੀਂ ਲੱਗ ਰਹੀ ਜੀ?
ਦੇਖੋ ਜੀ, ਜਿਹੜਾ ਇਹ ਪੰਜਾਬ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਉਪਰਾਲਾ ਹੈਗਾ, ਇਸ ਦੇ ਵਿੱਚ ਪੰਜਾਬ ਸਰਕਾਰ ਦੇ ਸਾਰੇ ਡਿਪਾਰਟਮੈਂਟਸ ਤੇ ਸੀਐਮ ਸਾਹਿਬ ਦੀ ਲੀਡਰਸ਼ਿਪ ਵਿੱਚ ਅਗਵਾਈ ਹੇਠ ਇੱਕ ਕੰਸਰਟਡ ਸਿੰਕਰੋਨਾਈਜ਼ਡ ਐਫਰਟ, ਜਿਹੜੀ ਇੱਕ 3 ਪ੍ਰੋਂਗਡ ਸਟ੍ਰੈਟਜੀ ਹੈਗੀ ਈਡੀਪੀ ਦੀ, ਐਨਫੋਰਸਮੈਂਟ, ਡੀ ਐਡਿਕਸ਼ਨ ਤੇ ਪ੍ਰੀਵੈਂਸ਼ਨ। ਐਨਫੋਰਸਮੈਂਟ ਦੇ ਵਿੱਚ ਪੁਲਿਸ ਦਾ ਕੰਮ ਹੁੰਦਾ ਹੈ, ਤੁਸੀਂ ਪਰਚੇ ਦਰਜ ਕਰੋ ਜਿਹੜੇ ਸਮਗਲਰਸ ਹੈਗੇ। ਇਸ ਦੇ ਵਿੱਚ ਦੋ ਟਾਈਪ ਦੇ ਸਾਡੇ ਐਕਸ਼ਨ ਹੁੰਦੇ ਆ। ਇੱਕ ਤਾਂ ਜਿਹੜੇ ਵੱਡੇ ਸਮਗਲਰ ਜਿਹੜੇ, ਉਹਨਾਂ ਨੂੰ ਫੜਿਆ ਜਾਵੇ ਤੇ ਦੂਜਾ ਜਿਹੜੀ ਸਟਰੀਟ ਤੇ ਪੈਡਲਿੰਗ ਹੁੰਦੀ ਹੈ, ਤਾਂ ਕਿ ਜਿਹੜਾ ਆਮ ਲੋਕਾਂ ਨੂੰ ਸਟਰੀਟ ਤੇ ਜਿਹੜੀ ਵਿਕਦੀ ਜਿਹੜੀ ਡਰੱਗਸ ਹੈਗੀ, ਉਸ ਤੇ ਕਾਰਵਾਈ ਕੀਤੀ ਜਾ ਸਕੇ। ਸੋ ਇਹ ਟੂ ਪ੍ਰੋਂਗਡ ਐਕਸ਼ਨ ਹੋ ਰਿਹਾ ਹੈਗਾ। ਜਿਹੜਾ ਡੀ ਐਡਿਕਸ਼ਨ ਹੈ, ਉਹ ਹੈਲਥ ਡਿਪਾਰਟਮੈਂਟ, ਦੂਜੇ ਡਿਪਾਰਟਮੈਂਟਸ, ਡੀ ਐਡਿਕਸ਼ਨ ਓਟ ਸੈਂਟਰਾਂ ਤੇ ਜਿਹੜੇ ਇਹਨਾਂ ਨੂੰ ਟੇਪਰ ਆਫ ਕਰਕੇ ਮੈਡੀਸਿਨਸ ਦੇਣ ਦਾ ਕੰਮ ਕਾਰਜਕ੍ਰਮ ਜਿਹੜਾ ਹੈਗਾ। ਤੇ ਥਰਡ ਪਾਰਟ ਇਹਦਾ ਪ੍ਰੀਵੈਂਸ਼ਨ ਹੈ। ਪ੍ਰੀਵੈਂਸ਼ਨ ਦੇ ਵਿੱਚ ਅਵੇਅਰਨੈਸ ਐਕਟੀਵਿਟੀਜ਼, ਸੰਪਰਕ ਸਭਾਵਾਂ, ਲੋਕਾਂ ਨੂੰ ਮਿਲਣਾ ਜਾਂ ਜਿਵੇਂ ਯੂਥ ਕਲੱਬਸ ਨੂੰ ਐਕਟੀਵੇਟ ਕਰਨਾ, different types of activities, marathons ਹੋਰ। ਸੋ ਇੱਕ ਮਲਟੀ ਪ੍ਰੋਂਗਡ ਸਟ੍ਰੈਟਜੀ ਜਿਸ ਦੇ ਵਿੱਚ ਪੰਜਾਬ ਸਰਕਾਰ ਦੇ ਸਾਰੇ ਅਦਾਰੇ ਜਿਹੜੇ ਸ਼ਾਮਿਲ ਹੈਗੇ। ਸੋ ਇਸ ਦੇ ਵਿੱਚ ਐਨਫੋਰਸਮੈਂਟ ਫਰੰਟ ਤੇ ਮੋਗਾ ਡਿਸਟ੍ਰਿਕਟ ਦੇ ਵਿੱਚ 1 ਮਾਰਚ ਤੋਂ ਇਹ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਹੋਇਆ ਸੀਗਾ, ਤੋਂ 171 ਐਫਆਈਆਰਾਂ ਦਰਜ ਹੋ ਚੁੱਕੀ ਹੈ, 286 ਮੁਲਜ਼ਮ ਫੜੇ ਗਏ। ਇਹਨਾਂ ਨੇ 6.2 kilo heroin, 2.75 kilo opium, 148 KG poppy husk, 12 lakh pills ਤੇ ਕੈਪਸੂਲ, 26 ਕਿਲੋ ਪੋਪੀ ਹਸਕ, 3 ਲੱਖ ਦਾ ਡਰੱਗ ਮਨੀ ਤੇ ਇਹ ਇਹਨਾਂ ਨੇ ਜਿਹੜੇ ਹੈਗੇ ਅਕਿਊਜ਼ਡ ਕਾਫੀ ਅਰੈਸਟ ਕੀਤੇ ਹੈਗੇ। ਸੋ ਇੱਕ ਨੋਟਿਸੇਬਲ ਜਿਹੜਾ ਹੈਗਾ ਫਾਲ ਆਇਆ ਹੈਗਾ। ਅਸੀਂ ਹੁਣ ਜਿਹੜੀ ਇੱਕ ਪੰਜਾਬ ਸਰਕਾਰ ਦੁਆਰਾ ਸੀਐਮ ਸਾਹਿਬ ਨੇ ਇਨੌਗਰੇਟ ਕੀਤੀ ਸੀ ਸੇਫ ਪੰਜਾਬ ਡਰੱਗ ਹੈਲਪਲਾਈਨ, ਸੋ ਮੈਂ ਜਿਹੜਾ ਨੰਬਰ 9771100200 ਜਿਹੜਾ ਹੈਗਾ, ਇਹ ਨੰਬਰ ਅਸੀਂ ਪਪੂਲਰਾਈਜ਼ ਕਰ ਰਹੇ ਕਿ ਇਸ ਤੇ ਅਨੋਨਿਮਸ ਤਰੀਕੇ ਨਾਲ ਲੋਕੀ ਸਾਨੂੰ ਇਨਫੋਰਮੇਸ਼ਨ ਦੇਣ, ਟਿਪਸ ਦੇਣ, ਈਵਨ ਵੀਡੀਓ ਭੇਜੇ ਜਾ ਸਕਦੇ ਹੈ। ਉਹਨਾਂ ਦੀ ਆਇਡੈਂਟੀਟੀ ਅਸੀਂ ਸੀਕ੍ਰੇਟ ਰੱਖਦੇ ਹਾਂ।
ਸਰ, ਤੁਸੀਂ ਸ਼ਿਕੰਜੇ ਦੀ ਗੱਲ ਕੀਤੀ ਹੈ, ਪੰਜਾਬ ਦੇ ਵਿੱਚ ਕਾਫੀ ਲੋਕਾਂ ਨੂੰ ਧਮਕੀਆਂ ਵੀ ਆ ਚੁੱਕੀਆਂ। ਪੁਲਿਸ ਕਿੱਥੋਂ ਤੱਕ ਉਹਨਾਂ ਤੇ ਸ਼ਿਕੰਜਾ ਕੱਸਣ ਦੇ ਵਿੱਚ?
ਸਾਡੀ ਬਿਲਕੁਲ ਜ਼ੀਰੋ ਟੋਲਰੈਂਸ ਪਾਲਿਸੀ ਹੈ towards organised crime, towards gangsters। ਸਾਡੇ ਕੋਲ ਜਿਹੜੀ ਵੀ ਇਤਲਾਹ ਆਉਂਦੀ ਹੈ, ਪਿੱਛੇ ਅਸੀਂ ਜਿਵੇਂ ਇੱਕ ਕਿਸੇ ਨੇ ਗੋਲਡੀ ਬਰਾੜ ਦਾ ਝੂਠਾ ਰਿਸ਼ਤੇਦਾਰ ਬਣ ਕੇ ਕਾਲ ਕੀਤੀ ਸੀ, ਅਸੀਂ ਉਹ ਬੰਦਾ ਫੜਿਆ ਹੈਗਾ। ਮੈਂ ਲੋਕਾਂ ਨੂੰ ਫਿਰ ਤੁਹਾਡੇ ਥਰੂ ਅਪੀਲ ਕਰਾਂਗਾ ਕਿ ਜਿਹੜੇ ਗੈਂਗਸਟਰ ਹੈਗੇ, ਉਹਨਾਂ ਨਾਲ ਅਸੀਂ ਸਖਤੀ ਨਾਲ ਨਜਿੱਠ ਰਹੇ ਹੈਗੇ। ਇਹ ਕਾਫੀ ਅਸੀਂ ਦੇਖਿਆ ਲੋਕਲ ਕ੍ਰਿਮੀਨਲਸ ਜਿਹੜੇ ਹੈਗੇ, ਉਹ ਵੀ ਇਸ ਗੱਲ ਦਾ ਫਾਇਦਾ ਉਠਾਉਂਦੇ ਹੈ। ਸੋ ਤੁਸੀਂ ਖੁੱਲ੍ਹ ਕਰ ਜੇ ਕੋਈ ਤੁਹਾਨੂੰ ਕਾਲ ਆਂਦੀ ਹੈ, ਪੁਲਿਸ ਨੂੰ ਇਤਲਾਹ ਦਿਓ, ਪੁਲਿਸ ਦਾ ਸਾਥ ਦਿਓ ਤੇ ਮੈਂ ਵਿਸ਼ਵਾਸ ਦਿਵਾਉਂਦਾ ਕਿ ਅਸੀਂ ਇਸ ਤੇ ਪੂਰੀ ਤਰ੍ਹਾਂ ਨੱਥ ਪਾਵਾਂਗੇ।
ਗਲਤ ਅਨਸਰਾਂ ਦੇ ਬਹਿਕਾਵੇ ਚ ਆ ਜਾਂਦੇ ਨੌਜਵਾਨ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਦੇਖੋ ਜੀ, ਮੈਂ ਨੌਜਵਾਨਾਂ ਨੂੰ ਇਹੀ ਮੈਸੇਜ ਦੇਣਾ ਚਾਹਾਂਗਾ ਕਿ Punjab Police is fully committed to maintain peace and security in Punjab। ਅਸੀਂ ਸਖਤ ਤੋਂ ਸਖਤ ਐਕਸ਼ਨ ਲਾਂਗੇ। ਤੁਹਾਨੂੰ ਕਈ ਵਾਰੀ ਪਤਾ ਨਹੀਂ ਹੁੰਦਾ ਹੈ, ਜਿਹੜਾ ਸਾਡਾ ਯੂਥ ਹੈ ਉਹ ਕਟਆਊਟਸ ਯੂਜ਼ ਕਰਦੇ ਆ, ਜਿਹੜੇ ਬਾਹਰ ਬੈਠੇ ਜਿਹੜੇ ਸਰਗਨੇ ਹੈਗੇ, ਤੁਸੀਂ ਉਹਨਾਂ ਗੁੰਮਰਾਹ ਨਾ ਹੋ, ਕਿਉਂਕਿ ਤੁਸੀਂ ਕੋਈ ਵੀ ਮਾੜਾ ਕੰਮ ਨਾ ਕਰੋ। ਤੁਸੀਂ ਚੰਗੀ ਐਕਟੀਵਿਟੀਜ਼ ਵੱਲ, ਤੁਸੀਂ ਪੜ੍ਹਾਈ ਵੱਲ ਧਿਆਨ ਦਿਓ, ਤੁਸੀਂ ਐਜੂਕੇਸ਼ਨ ਵੱਲ, ਜੌਬਸ ਵੱਲ, EMPLOYMENT ਵੱਲ ਧਿਆਨ ਦਿਓ ਤੇ ਮੈਂ ਯੂਥ ਨੂੰ ਆਹੀ ਅਪੀਲ ਕਰਾਂਗਾ, ਕੰਸਟਰਕਟਿਵ ਕੰਮ ਕਰੋ ਜੀ।
ਪੂਰੇ ਪੰਜਾਬ ਦੇ ਵਿੱਚ ਕੈਮਰਾ ਦੇ ਓਪਨਿੰਗ ਹੋ ਰਹੀ ਹੈ ਜੀ, ਪੁਲਿਸ ਦੇ ਉੱਤੇ ਕਿੰਨਾ ਕੁ ਬੈਨੀਫਿਟ ਮਿਲੇਗਾ ਇਸ ਚੀਜ਼ ਦਾ?
ਨਹੀਂ, ਇਸ ਦਾ ਸਾਨੂੰ ਕਾਫੀ ਬੈਨੀਫਿਟ ਹੋਊਗਾ। ਇਹ ਪੰਜਾਬ ਸਰਕਾਰ ਦਾ ਇੱਕ ਵਿਜ਼ਨ ਹੈਗਾ ਗਵਰਨਮੈਂਟ ਦਾ ਕਿ ਇਹ ਸੀਸੀਟੀਵੀ ਕੈਮਰਾ ਸੇ ਸਾਰਾ ਸਟੇਟ ਕਵਰ ਕੀਤਾ ਜਾਵੇ। ਸੋ ਇਸ ਤੇ ਕ੍ਰਾਈਮ ਤੇ ਕੰਟਰੋਲ ਕਰਨ ਵਿੱਚ, ਸਰਵੇਲੈਂਸ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਮਦਦ ਮਿਲੇਗੀ।
Thank you.
Thank you very much ਜੀ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।